ਬੱਲੇ ਬੱਲੇ, ਬੱਲੇ ਬੱਲੇ, ਸਿਰਾ ਹੋਣ ਲੱਗਿਆ।
ਜੱਗੂ, ਇਲਾਕੇ ਦਾ, ਜੱਗੂ, ਉਹ ਪੀਪ ਦਾ ਯਾਰ।
ਜੱਗੂ।
ਆਹ ਕੀ ਹੋ ਗਿਆ?
ਆ ਬਿੱਲਾ, ਆਏ ਹੋ, ਸਾਰਿਆਂ ਦਾ ਧੰਨਵਾਦ, ਸਾਰੇ ਨਗਰ ਦਾ ਧੰਨਵਾਦ, ਜਿੰਨੇ ਵੀਰ ਲਾਈਵ ਦੇਖ ਰਹੇ ਆ ਉਹਨਾਂ ਦਾ ਵੀ ਧੰਨਵਾਦ।
ਆਹ ਕੀ ਹੋ ਗਿਆ?
ਆਓ ਸਾਹਮਣੇ ਕੁਲਵਿੰਦਰ ਦੀ ਰੇਡ।
ਕੁਲਵਿੰਦਰ ਜਲਵੇੜੇ ਵਾਲਾ, ਕੁਲਵਿੰਦਰ ਗੁਲਜ਼ਾਰੀ ਉਹਨਾਂ ਦੇ ਪਿੰਡ ਦਾ ਗੱਭਰੂ ਆ ਤੇ ਦੂਜੇ ਪਾਸੇ ਵੇਖਦੇ ਆ ਜਿਸਮਾਨੀ ਚੁੰਬਕ।
ਆਓ ਬੱਲੇ ਬੱਲੇ, ਬੱਲੇ ਬੱਲੇ, ਸਿਰਾ ਹੋਣ ਲੱਗਿਆ, ਸਿਰਾ ਹੋਣ ਲੱਗਿਆ ਰਾਮੂ ਵਾਲੇ, ਸਿਰਾ ਹੋਣ ਲੱਗਿਆ ਰਾਮੂ ਵਾਲੇ। ਲੈ ਵੀ ਰਾਮੂ ਵਾਲੀ।
ਪੈਸੇ ਲਾਉਣੇ ਆ ਬਾਈ, 3000 ਹੋਵੇਗਾ। ਬਣੀ ਦੀਆਂ ਤਿੰਨ ਰੇਡਾਂ ਸਕਸੈਸਫੁਲ ਹੋ ਚੁੱਕੀਆਂ, ਪਰ ਇਧਰਲੇ ਪਾਸੇ ਪਾਈ ਹੋਈ ਰੇਡ ਆ। ਇੱਕ ਪਾਸੇ ਕਹਿੰਦੇ ਹਾਕਮ ਵਾਲੀਆ ਜੱਗੂ, ਪਹਿਲਵਾਨ ਸਿੰਘ ਦਾ ਪੁੱਤਰ, ਬਰੇਟਿਆਂ ਦੇ ਇਲਾਕੇ ਦਾ, ਉਹ ਪੀਪ ਦਾ ਯਾਰ। ਗੱਲਾਂ ਟਿਕਾਣੇ, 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 ਟਿਕਾਣੇ।
ਆ ਮੇਲਾ ਗੂੰਜ ਉੱਠਿਆ।
ਆ ਗੱਲ ਟਿਕਾਣੇ ਲੱਗੀ, ਫਰਿਆਦ ਦਾ ਜੱਫਾ, ਜੱਗੂ ਦਾ ਜੱਫਾ, ਜੱਫੇ ਤੇ ਜੱਫਾ।
ਠਾ ਜੱਫਾ।
ਬਣ ਗਿਆ ਬਾਹਲਿਆਂ ਦਾ ਪਾਰਸ, ਅੱਜ ਕੱਲ੍ਹ ਸਿੱਕਾ ਚੱਲਦਾ PB 31 ਵਾਲਿਆਂ ਦਾ।
PB 31 ਵਾਲਿਆਂ ਦਾ, PB 31 ਵਾਲਿਆਂ ਦਾ ਸਿੱਕਾ ਚੱਲਣ ਵਾਲੀ ਗੱਲ ਹੈ, ਪਰ ਬਣੀ ਸਮਾਣੇ ਵਾਲਾ ਤੇ ਉਧਰ ਫੇਰ ਜਿਸਮਾਨੀ ਚੁੰਬਕ ਫੇਰ ਚੁੰਬੜ ਗਿਆ, ਫੇਰ ਚੁੰਬੜ ਗਿਆ, ਫੇਰ ਚੁੰਬੜ ਗਿਆ। ਲਓ ਦੋ ਖਿਡਾਰੀਆਂ ਦੇ ਦਰਮਿਆਨ ਸਿਰਾ ਹੋ ਗਿਆ ਰਾਮੂ ਵਾਲੇ ਸਿਰੇ।
ਜਾ ਚੜ੍ਹਦਾ। ਅੱਜ ਤੇ ਗੱਲ ਸਿਰੇ ਲੱਗ ਗਈ ਆ ਵੀ ਰੋਡਿਆਂ ਵਾਲਿਆ, ਧੰਨ ਧੰਨ ਹੋ ਗਈ ਐ। ਹਾਕਮ ਵਾਲੀਆ ਜੱਗੂ, ਜੱਗੂ, ਜੱਗੂ,
ਹਾਕਮ ਵਾਲੀਆ। ਏ ਜੱਫਾ ਫੇਰ।
ਰੈਂਪੋ, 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 ਰੈਂਪੋ।
Number, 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 number ਕਹਿੰਦੇ ਜਾਫੀਆਂ ਨੂੰ ਦਿੱਤਾ ਗਿਆ ਹੈ। ਨੰਬਰ ਕਹਿੰਦੇ ਨੰਬਰ, ਪਿਆਰ ਨਾਲ, ਸਤਿਕਾਰ ਨਾਲ ਸਿਰੇ ਦੀ ਕਬੱਡੀ ਕਰਾਤੀ ਹੈ। ਲੈ ਵੀ ਜਗਦੇਵ ਬਾਈ, ਤੇਰਾ ਵੀ ਧੰਨਵਾਦ ਹੈ। ਪੰਜਾਬ ਟਾਈਗਰ ਵਾਲੇ ਸਾਰੇ ਭਰਾਵਾਂ ਦਾ 5000 ਲੱਗਾ ਹੋਇਆ ਹੈ। ਆਓ ਸਾਹਮਣੇ ਥੋੜ੍ਹਾ ਗਰਾਊਂਡ ਦੇ ਵਿੱਚ ਰਸ਼ ਘੱਟ ਰੱਖੀਏ, ਬੇਨਤੀ ਹੈ ਵੀਰਾਂ ਨੂੰ, ਥੋੜ੍ਹਾ ਤੁਰ ਫਿਰ ਕੇ ਹੋ ਜਾਓ, ਥੋੜ੍ਹਾ ਬਹਿ ਜਾਓ। ਆਓ ਸਾਹਮਣੇ ਕਹਿੰਦੇ ਮੈਚ ਸਿਰੇ ਦਾ, ਦੇਖਣ ਵਾਲਿਆਂ ਨੂੰ ਡਿੱਕਾ ਨਾ ਲੱਗੇ, ਪਰ ਨੰਬਰ, ਨੰਬਰ, ਨੰਬਰ ਫਰਿਆਦ ਦਾ ਭਾਈ, ਜੱਫਾ ਵਧੀਆ ਲੱਗਾ।